ਭਾਰਤੀ ਪਹਿਲਵਾਨ Vinesh Phogat, ਜਿਸ ਤੋਂ ਸਭ ਨੂੰ ਉਮੀਦਾਂ ਸੀ, ਦਿਲ ਸਭ ਦੇ ਟੁੱਟੇ, ਪਰ ਇੱਕ ਆਸ ਹਜੇ ਵੀ ਬਾਕੀ ਹੈ, ਕਿਉਂਕਿ ਸਪੋਰਟਸ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ। ਹੁਣ ਤਾਜ਼ਾ ਅਪਡੇਟ ਕੀ ਆਇਆ? ਕਿਉਂਕਿ Vinesh Phogat ਤੇ ਸੰਬੰਧਿਤ ਭਾਰਤੀ ਜਿਹੜਾ ਓਲੰਪਿਕ ਦੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਜੇ ਵੀ ਜਾਂ ਤਾਂ ਫਾਈਨਲ ਖੇਡਣ ਦਾ ਮੌਕਾ ਮਿਲ ਜਾਵੇ ਜਾਂ ਫਿਰ ਘੱਟੋ ਘੱਟ ਚਾਂਦੀ ਦਾ ਤਗਮਾ ਤਾਂ ਪੱਕਾ ਮਿਲਣਾ ਹੀ ਚਾਹੀਦਾ, ਕਿਉਂਕਿ ਸੈਮੀਫਾਈਨਲ ਦਾ ਮੁਕਾਬਲਾ ਜਦੋਂ ਜਿੱਤਿਆ Vinesh Phogat ਨੇ, ਉਸ ਵਕਤ ਸਾਰੇ ਨਿਯਮ, ਸਾਰੇ ਸਿਧਾਂਤ, ਕਿਸੇ ਨੂੰ ਵੀ ਛਿੱਕੇ ਨਹੀਂ ਟੰਗਿਆ ਗਿਆ, ਸਾਰਿਆਂ ਦੀ ਪਾਲਣਾ ਕੀਤੀ ਗਈ। ਉਹ ਵੱਖਰੀ ਗੱਲ ਹੈ ਕਿ ਫਾਈਨਲ ਮੁਕਾਬਲੇ ਤੋਂ ਪਹਿਲਾਂ ਸਿਰਫ 100 ਗ੍ਰਾਮ ਵਜ਼ਨ ਵੱਧ ਦਰਜ ਕੀਤੇ ਜਾਣ ਤੇ Vinesh Phogat ਨੂੰ ਜਿਹੜਾ ਹੈ ਉਹ ਡਿਸਕੁਆਲੀਫਾਈ ਕਰ ਦਿੱਤਾ ਗਿਆ। ਹੁਣ ਤਾਜ਼ਾ ਸੁਣਵਾਈ ਦੇ ਬਾਰੇ ਅਪਡੇਟ ਜੋ ਆਇਆ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਇਸ ਦੇ ਵਿੱਚ ਹਾਲੇ ਨਾ ਤਾਂ ਜ਼ਿਆਦਾ ਨਿਰਾਸ਼ਾ ਝੱਲਣ ਦੀ ਲੋੜ ਹੈ ਤੇ ਨਾ ਹੀ ਹਾਲੇ ਕੋਈ ਬਹੁਤੀ ਆਸ ਬੱਝੀ ਹੈ, ਵਿੱਚ ਵਿਚਾਲੇ ਗੱਲ ਹਾਜੇ ਖੜੀ ਹੈ। Vinesh Phogat ਦੇ ਸਿਲਵਰ ਮੈਡਲ ਦੇ ਉੱਤੇ ਸੁਣਵਾਈ ਦੇ ਮਾਮਲੇ ਵਿੱਚ ਅਪਡੇਟ ਹੈ ਕਿ ਭਾਰਤੀ ਵਕੀਲ ਹੈ ਜਿਹੜੇ, ਉਹਨਾਂ ਨੇ ਜਾਂ ਤਾਂ ਕਿਹਾ ਕਿ ਤਗਮਾ ਦੇ ਦਿਓ ਚਾਂਦੀ ਦਾ ਜਿਹੜਾ ਡਿਜ਼ਰਵ ਕਰਦੀ ਹੈ Vinesh Phogat, ਤੇ ਜਾਂ ਫਿਰ ਫਾਈਨਲ ਮੈਚ ਖੇਡਣ ਦਾ ਚਾਂਸ ਦਿੱਤਾ ਜਾਵੇ। ਹਾਲਾਂਕਿ ਇੱਥੇ ਦੱਸ ਦਈਏ ਕਿ ਅਮਰੀਕੀ ਰੈਸਲਰ ਨੂੰ ਗੋਲਡ ਮੈਡਲ ਉਸ ਮੁਕਾਬਲੇ ਦੇ ਵਿੱਚ ਮਿਲ ਚੁੱਕਾ ਹੈ, ਜਿਸ ਨੇ Vinesh Phogat ਦੇ ਲਈ ਵੀ ਹਮਦਰਦੀ ਦੇ ਸ਼ਬਦ ਕਹੇ ਨੇ। CAS ਨੇ ਕਿਹਾ ਕਿ ਓਲੰਪਿਕ ਕਲੋਜ਼ਿੰਗ ਤੱਕ ਫੈਸਲੇ ਦੀ ਉਮੀਦ ਕੀਤੀ ਜਾ ਸਕਦੀ ਹੈ। ਪੈਰਿਸ ਓਲੰਪਿਕ ਦੇ ਵਿੱਚ ਫਾਈਨਲ ਖੇਡਣ ਤੋਂ ਪਹਿਲਾਂ, ਚੋਟੀ ਦੇ ਉੱਤੇ ਪਹੁੰਚਣ ਤੋਂ ਪਹਿਲਾਂ Vinesh Phogat ਨੂੰ ਜਿਵੇਂ ਕਿ ਡਿਸਕੁਆਲੀਫਿਕੇਸ਼ਨ ਦਾ ਸਾਹਮਣਾ ਕਰਨਾ ਪਿਆ, ਉਸ ਤੋਂ ਬਾਅਦ ਇੱਕ petition Court of Arbitration of for Sports ਯਾਨੀ ਕਿ CAS ਦੇ ਵਿੱਚ ਸੁਣਵਾਈ ਚੱਲ ਰਹੀ ਹੈ। ਭਾਰਤ ਦੀ ਤਰਫੋਂ ਜਿਹੜੇ ਐਡਵੋਕੇਟ ਨੇ ਹਰੀਸ਼ ਸੋਲਵੇ ਨੇ ਪੱਖ ਰੱਖਦੇ ਹੋਏ ਕਿਹਾ ਕਿ ਵਿਨੇਸ਼ ਨੂੰ ਸਿਲਵਰ ਮੈਡਲ ਦਿੱਤਾ ਜਾਵੇ ਜਾਂ ਫਿਰ ਫਾਈਨਲ ਖੇਡਣ ਦਾ ਚਾਂਸ ਦਿੱਤਾ ਜਾਵੇ। ਇਹ ਭਾਰਤੀ ਵਕੀਲ ਹਰੀਸ਼ ਸੋਲਵੇ ਦੇ ਵੱਲੋਂ ਜਿਹੜੀ ਆ ਮੰਗ ਰੱਖ ਦਿੱਤੀ ਗਈ ਹੈ ਕੋਰਟ ਦੇ ਅੰਦਰ। ਹੁਣ ਯੂਨਾਈਟਿਡ ਵਰਲਡ ਰੈਸਲਿੰਗ ਯਾਨੀ ਕਿ UWW ਤੋਂ ਰੈਸਲਿੰਗ ਨੂੰ ਲੈ ਕੇ ਨਿਯਮ ਵੀ ਪੁੱਛੇ ਗਏ ਨੇ। ਇਸ ਤੋਂ ਬਾਅਦ CAS ਨੇ ਕਿਹਾ ਕਿ ਪੈਰਿਸ ਓਲੰਪਿਕ ਦੀ ਸਮਾਪਤੀ ਤੱਕ ਪਹਿਲਾਂ Vinesh Phogat ਦੀ ਯਾਚਕਾ ਦੇ ਉੱਤੇ ਫੈਸਲੇ ਦੇ ਉੱਤੇ ਜਿਹੜੀ ਵੀ ਹੈ ਫੈਸਲਾ ਆਉਣ ਦੀ ਉਮੀਦ ਹੈ, ਕਿਉਂਕਿ ਜਦੋਂ ਤੱਕ ਓਲੰਪਿਕ ਚੱਲਣਗੇ ਉਦੋਂ ਤੱਕ Vinesh Phogat ਦੇ ਇਸ ਕੇਸ ਨਾਲ ਸੰਬੰਧਿਤ ਕੋਈ ਵੀ ਫੈਸਲਾ ਆ ਸਕਦਾ ਹੈ। Vinesh Phogat ਦੀ ਜਿਹੜੀ ਆਖੀਰ ਤੱਕ ਟੁੱਟੀ ਜਿਹੜੀ ਉਮੀਦ ਹੈ, ਹਾਲਾਂਕਿ ਇਸੇ ਨਿਰਾਸ਼ਾ ਦਾ ਸਾਹਮਣਾ ਕਰਦਿਆਂ ਹੋਇਆ ਹੀ Vinesh Phogat ਨੇ ਜਿਹੜਾ ਕੁਸ਼ਤੀ ਨੂੰ ਅਲਵਿਦਾ ਕਹਿ ਦਿੱਤਾ। ਇਹ ਸ਼ਬਦ ਉਸਨੇ ਬੜੇ ਭਰੇ ਮਨ ਨਾਲ, ਬੜੇ ਦੁਖੀ ਹੋ ਕੇ ਲਿਖੇ ਹੋਣਗੇ। ਸਾਰੇ ਜਾਣਦੇ ਨੇ ਕਿ ਇਸ ਵੇਲੇ ਮਾਨਸਿਕ ਸਥਿਤੀ ਕੀ ਹੋਵੇਗੀ Vinesh Phogat ਦੀ। ਸਿਰਫ Vinesh Phogat ਨੂੰ ਇਸ ਦਾ ਦੁੱਖ ਨਹੀਂ ਹੋਇਆ, ਉਸ ਦੇ ਪਰਿਵਾਰਕ ਮੈਂਬਰਾਂ ਨੂੰ ਹੀ ਦੁੱਖ ਨਹੀਂ ਹੋਇਆ, ਬਲਕਿ ਉਹਨਾਂ ਸਾਰੇ ਭਾਰਤੀਆਂ ਨੂੰ ਦੁੱਖ ਹੋਇਆ ਇਸ ਗੱਲ ਦਾ ਕਿ Vinesh Phogat ਦੀ ਜਿਹੜੀ ਕੀਤੀ ਹੋਈ ਮਿਹਨਤ ਹੈ ਉਹ ਉਸ ਦੇ ਉੱਤੇ ਪਾਣੀ ਕਿਵੇਂ ਇੱਕਦਮ ਫਿਰ ਗਿਆ, ਮਹਿਜ ਤੇ ਮਹਿਜ 100 ਗ੍ਰਾਮ ਵਜਨ ਦੇ ਵਾਧੇ ਦੇ ਕਰਕੇ। ਹੁਣ ਵਿਨੇਸ਼ ਨੇ CAS ਦੇ ਵਿੱਚ ਜਿਹੜੀ ਅਪੀਲ ਦਾਇਰ ਕਰਕੇ ਮੰਗ ਕੀਤੀ ਹੈ ਕਿ 50 ਕਿਲੋਗ੍ਰਾਮ weight category ਦੇ ਵਿੱਚ ਸੰਯੁਕਤ ਰੂਪ ਦੇ ਵਿੱਚ ਸਿਲਵਰ ਮੈਡਲ ਦਿੱਤਾ ਜਾਵੇ। ਇਸ ਤੋਂ ਬਾਅਦ ਉਸ ਦੀ ਅਪੀਲ ਸਵੀਕਾਰ ਕਰ ਲਈ ਗਈ ਸੀ। ਹਾਲਾਂਕਿ ਜਿਹੜੀ ਭਾਰਤ ਸਰਕਾਰ ਦੇ ਵੱਲੋਂ ਜਾਂ ਭਾਰਤੀ ਜਿਹੜਾ olympic ਦੇ ਅਧਿਕਾਰੀਆਂ ਦੇ ਵੱਲੋਂ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਅਪੀਲ ਸਵੀਕਾਰ ਜ਼ਰੂਰ ਹੋਈ ਹੈ, ਇਸ ਤੇ ਸੁਣਵਾਈ ਵੀ ਹੈ ਜਿਹੜੀ ਹੋ ਰਹੀ ਆ। ਔਰ olympic ਦੇ ਵਿੱਚ ਡਿਸਕੁਆਲੀਫਾਈ ਹੋਣ ਤੋਂ ਬਾਅਦ vinesh Phogat ਨੇ ਸੰਨਿਆਸ ਵੀ ਲਿਆ ਔਰ ਐਕਸ ਦੇ ਉੱਤੇ ਜੋ ਪੋਸਟ ਪਾਈ ਸੀ, ਕੁਸ਼ਤੀ ਨੂੰ ਅਲਵਿਦਾ ਕਿਹਾ ਸੀ, ਉਹ ਵੀ ਸਾਰੇ ਜਾਣਦੇ ਨੇ। ਪਰ ਕੀ ਕੋਰਟ ਦੇ ਵਿੱਚ ਜਿਹੜਾ ਕਿ ਫੈਸਲਾ ਹੁੰਦਾ ਹੈ, ਉਸ ਦੇ ਵਿੱਚ ਜੇਕਰ ਫਾਈਨਲ ਖੇਡਣ ਦਾ ਮੌਕਾ ਮਿਲ ਜਾਂਦਾ ਹੈ ਤਾਂ ਉਸ ਦੇ ਕਿੰਨੇ ਕੁ ਚਾਂਸ ਨੇ? ਇਸ ਦੇ ਲਈ ਆਮ ਤੌਰ ਦੇ ਉੱਤੇ ਜਿਹੜੀ ਚਰਚਾ ਚੱਲ ਰਹੀ ਹੈ ਉਹ ਇਹੀ ਹੈ। ਔਰ ਜਿਹੜੇ ਖੇਡਾਂ ਦੇ ਮਾਹਰ ਨੇ ਜਾਂ ਜਿਹੜੇ ਨਿਯਮ ਜਾਣਦੇ ਨੇ olympic ਦੇ, ਜਦੋਂ ਡਿਸੀਜਨ ਮੇਕਿੰਗ ਦਾ ਵੀ ਹਿੱਸਾ ਰਹੇ ਨੇ, ਉਹਨਾਂ ਦਾ ਫਿਲਹਾਲ ਦੀ ਘੜੀ ਇਹੀ ਕਹਿਣਾ ਹੈ ਕਿ ਬਹੁਤ ਉਮੀਦਾਂ ਘੱਟ ਨੇ। ਪਰ ਫਾਈਨਲ ਮੁਕਾਬਲਾ ਹੋਵੇ ਜਾਂ ਨਾ ਹੋਵੇ, ਉਸ ਤੋਂ ਪਹਿਲਾਂ ਜਿਹੜਾ ਚਾਂਦੀ ਦਾ ਤਗਮਾ vinesh Phogat ਦੇ ਹਿੱਸੇ ਆਇਆ ਹੋਇਆ ਇੱਕ ਖੇਡ ਪ੍ਰਦਰਸ਼ਨ, ਚੰਗੇ ਖੇਡ ਪ੍ਰਦਰਸ਼ਨ ਦੇ ਨਾਲ, ਉਹ ਘੱਟੋ ਘੱਟ ਉਸ ਦੀ ਝੋਲੀ ਮੈਡਲ ਪੈ ਸਕਦਾ ਹੈ। ਇਸ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ। ਹੁਣ ਕੋਰਟ ਆਫ ਜਿਹੜਾ ਆਰਬਿਟ੍ਰੇਸ਼ਨ ਫਾਰ ਸਪੋਰਟਸ ਹੈ, ਕੈਸ ਹੈ, ਉਸ ਹੁਣ ਖੇਲ ਦੇ ਨਾਲ ਜਿਹੜੇ ਜੁੜੇ ਹੋਏ ਜਿੰਨੇ ਵੀ ਕਾਨੂੰਨੀ ਵਿਵਾਦ ਖਤਮ ਕਰਨ ਦੇ ਲਈ ਇਹ ਬਣਾਇਆ ਗਿਆ ਸੀ ਆਰਗੇਨਾਈਜੇਸ਼ਨ। 1984 ਦੇ ਵਿੱਚ ਇਸ ਦੀ ਸਥਾਪਨਾ ਕੀਤੀ ਗਈ ਸੀ ਤੇ ਇਸ ਦਾ ਜਿਹੜਾ ਮੁੱਖ ਦਫ਼ਤਰ ਹੈ ਉਹ ਸਵਿਟਜ਼ਰਲੈਂਡ ਦੇ ਲੋਜ਼ੇਨ ਦੇ ਵਿੱਚ ਸਥਿਤ ਹੈ। ਨਿਊਯਾਰਕ, ਸਿਡਨੀ ਦੇ ਵਿੱਚ ਵੀ ਕੋਰਟ ਹੈ। olympic ਸ਼ਹਿਰਾਂ ਦੇ ਵਿੱਚ ਵੀ ਅਸਥਾਈ ਰੂਪ ਦੇ ਵਿੱਚ ਅਦਾਲਤ ਹੈ ਜਿਹੜੀ ਉਹ ਇਸ ਦੇ ਵਿੱਚ ਸੁਣਵਾਈ ਕਰਦੀ ਹੈ ਕੇਸਾਂ ਦੀ। olympic ਨੂੰ ਲੈ ਕੇ ਪੈਰਿਸ ਦੇ ਵਿੱਚ ਅਸਥਾਈ ਕੋਰਟ ਹੈ, ਉੱਥੇ ਹੀ ਵਿਨੇਸ਼ ਦੀ ਸੁਣਵਾਈ ਹੈ ਜਿਹੜੀ ਐਡਵਾਂਸ ਬਿਊਟੀਸ਼ੀਅਨ ਟ੍ਰੇਨਿੰਗ ਦੀ ਜਿਹੜੀ ਹੈ ਕੋਰਟ ਦੇ ਵਿੱਚ ਕੀਤੀ ਜਾ ਰਹੀ ਹੈ। ਹਰੀਸ਼ ਸਾਲਵੇ ਜੋ vinesh Phogat ਦਾ ਕੇਸ ਲੜ ਰਹੇ ਨੇ ਇਸ ਮਸਲੇ ਦੇ ਵਿੱਚ, ਭਾਰਤ ਦੇ ਸਾਬਕਾ ਸੋਲਿਸਿਟਰ ਜਨਰਲ ਨੇ ਔਰ ਕਿੰਗਜ਼ ਕਾਉਂਸਲਿੰਗ ਸਾਲਵੇ ਨੇ। ਕਰੀਅਰ ਦੀ ਸ਼ੁਰੂਆਤ ਉਹਨਾਂ ਦੀ 1975 ਦੇ ਵਿੱਚ ਅਭਿਨੇਤਾ ਦਲੀਪ ਕੁਮਾਰ ਦੇ ਕੇਸ ਦੇ ਨਾਲ ਸੰਬੰਧਿਤ ਹੋਈ ਸੀ। 1992 ਦੇ ਵਿੱਚ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਸੀਨੀਅਰ ਵਕੀਲ ਦਾ ਪਦ ਹਾਸਲ ਕੀਤਾ, ਜੋ ਸੀਨੀਅਰ ਐਡਵੋਕੇਟ ਦਾ ਡੈਜ਼ਿਗਨੇਸ਼ਨ ਮਿਲਦਾ ਹੈ ਵਕੀਲਾਂ ਨੂੰ, 1992 ਦੇ ਵਿੱਚ ਉਹਨਾਂ ਨੂੰ ਹਾਸਲ ਹੋ ਗਿਆ ਸੀ ਤੇ ਉਸ ਤੋਂ ਬਾਅਦ 1999 ਦੇ ਵਿੱਚ ਉਹ ਸੋਲਿਸਿਟਰ ਜਨਰਲ ਘੋਸ਼ਿਤ ਕਰ ਦਿੱਤੇ ਗਏ ਸੀ। ਹਿੱਟ ਐਂਡ ਰਨ ਕੇਸ ਦੇ ਵਿੱਚ ਸਲਮਾਨ ਖਾਨ ਨੂੰ ਵੀ 5 ਸਾਲ ਦੀ ਕੈਦ ਤੋਂ ਉਹਨਾਂ ਨੇ ਬਰੀ ਕਰਵਾਇਆ। ਕੁਝ ਇਹੋ ਜਿਹੇ ਕੇਸ ਨੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਨੇ। ਤਾਂ ਬੜੇ ਮੰਨੇ ਪਰਮੰਨੇ ਵਕੀਲ ਨੇ। ਪਾਕਿਸਤਾਨ ਦੇ ਵਿੱਚ ਫਸੇ ਕੁਲਭੂਸ਼ਣ ਯਾਦਵ ਦੇ ਮਾਮਲੇ ਦੇ ਵਿੱਚ ਵੀ 1 ਰੁਪਈਏ ਦੇ ਵਿੱਚ ਉਹਨਾਂ ਨੇ ਪੈਰਵਾਈ ਕੀਤੀ ਸੀ, ਉਦੋਂ ਵੀ ਉਹ ਚਰਚਾ ਦੇ ਵਿੱਚ ਆਏ ਸੀ। ਯੋਗ ਗੁਰੂ ਰਾਮਦੇਵ ਮਾਮਲੇ ਦੇ ਵਿੱਚ ਵੀ ਦਿੱਲੀ ਪੁਲਿਸ ਦਾ ਪੱਖ ਕੋਰਟ ਦੇ ਵਿੱਚ ਉਹ ਰੱਖ ਚੁੱਕੇ ਨੇ। ਉਹਨਾਂ ਦੇ ਨਾਲ ਜਿਹੜੀਆਂ ਗੱਲਾਂ ਨੇ ਜੁੜੀਆਂ ਹੋਈਆਂ ਨੇ। olympic ਦੇ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਜਿਹੜੀ ਹੈ ਮਹਿਲਾਵਾਂ ਦੇ ਵਿੱਚੋਂ ਰੈਸਲਰ Vinesh Phogat 50 ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਮੰਗਲਵਾਰ ਨੂੰ ਤਿੰਨ ਮੈਚ ਖੇਡੇ। ਪ੍ਰੀ ਕੁਆਟਰ ਫਾਈਨਲ ਦੇ ਵਿੱਚ ਉਸਨੇ ਟੋਕੀਓ ਓਲੰਪਿਕਸ ਦੀ ਚੈਂਪੀਅਨ ਯੂਈ ਸੁਸਾਕੀ ਨੂੰ ਹਰਾ ਦਿੱਤਾ। ਕੁਆਟਰ ਫਾਈਨਲ ਦੇ ਵਿੱਚ ਉਸਨੇ ਯੂਕਰੇਨ ਦੇ ਵਿੱਚ ਤੇ ਸੈਮੀਫਾਈਨਲ ਦੇ ਵਿੱਚ ਉਸਨੇ ਕਿਊਬਾ ਦੀ ਰੈਸਲਰ ਨੂੰ ਵੀ ਜਿਹੜੀ ਹੈ ਉਹ ਮਾਤ ਦਿੱਤੀ। ਪਰ Vinesh Phogat ਦੇ ਫਾਈਨਲ ਪਹੁੰਚਣ ਤੋਂ ਐਨ ਪਹਿਲਾਂ ਜਦੋਂ ਇਹ ਖਬਰਾਂ ਨਸ਼ਰ ਹੋਈਆਂ ਓਲੰਪਿਕ ਤੋਂ, ਪੈਰਿਸ ਤੋਂ, ਤਾਂ ਉਸ ਤੋਂ ਬਾਅਦ ਸਾਰਿਆਂ ਦੇ ਮਨ ਦੁੱਖ ਨਾਲ ਭਰ ਗਏ, ਚਿਹਰੇ ਆ ਜਿਹੜੇ ਮਾਯੂਸ ਹੋ ਗਏ ਕਿ ਇੱਕਦਮ ਅਚਾਨਕ ਇਹ ਮਾੜੀ ਖਬਰ ਕਿੱਥੋਂ ਆ ਗਈ। ਸੈਮੀਫਾਈਨਲ ਤੱਕ ਮੈਚ ਖੇਡਣ ਤੋਂ ਬਾਅਦ ਪ੍ਰੋਟੀਨ ਤੇ ਹੋਰ ਐਨਰਜੀ ਦੇ ਲਈ ਖਾਣਾ ਖਿਲਾਇਆ ਗਿਆ ਸੀ, ਜਿਸ ਦੇ ਕਰਕੇ ਉਸ ਦਾ weight ਉਹ 52 ਕਿਲੋ 700 ਗ੍ਰਾਮ ਦਰਜ ਹੋ ਗਿਆ ਸੀ ਔਰ ਵਿਨੇਸ਼ ਦਾ ਜਿਹੜਾ ਵਜ਼ਨ ਹੈ ਉਹ 2.7 ਕਿਲੋਗ੍ਰਾਮ ਜ਼ਿਆਦਾ ਹੋ ਗਿਆ ਆਪਣੇ ਫਾਈਨਲ ਮੁਕਾਬਲਾ ਖੇਡਣ ਤੋਂ ਪਹਿਲਾਂ। ਪਰ ਫਿਰ ਵੀ ਉਸਨੇ ਬੜੀ ਮਿਹਨਤ ਕੀਤੀ। ਸਿਰਫ ਉਸ ਦੇ ਕੋਲ 12 ਘੰਟੇ ਸੀ ਮਿਹਨਤ ਕਰਨ ਦੇ। ਸਾਈਕਲਿੰਗ ਕੀਤੀ, ਵਾਲ ਕੱਟੇ, ਨਹੁੰ ਕੱਟੇ, ਬਹੁਤ ਕੁਝ ਕੀਤਾ ਆਪਣੇ ਉਸ ਫਾਈਨਲ ਮੁਕਾਬਲੇ ਦੇ ਲਈ। ਪਰ Vinesh Phogat ਦਾ ਉਹ ਸਮਾਂ ਮਾੜਾ ਚੱਲ ਰਿਹਾ ਸੀ, ਜਿਸ ਦੇ ਕਰਕੇ 100 ਗ੍ਰਾਮ ਵਜ਼ਨ ਦਾ ਵਾਧਾ ਦਰਜ ਕਰ ਲਿਆ ਗਿਆ ਔਰ ਉਸ ਤੋਂ ਬਾਅਦ ਇਹ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਗੁਜ਼ਰਨਾ ਪਿਆ। ਹੁਣ ਜਿਹੜਾ ਇਹ ਕੋਰਟ ਦੇ ਵਿੱਚ ਫੈਸਲਾ ਕੀ ਅੱਜ ਹੀ ਫਾਈਨਲ ਸੁਣਾ ਦਿੱਤਾ ਜਾਵੇਗਾ ਜਾਂ ਫਿਰ ਜਦੋਂ ਤੱਕ ਓਲੰਪਿਕ ਖਤਮ ਹੁੰਦੇ ਨੇ ਉਦੋਂ ਤੱਕ ਇਸ ਫੈਸਲੇ ਦੇ ਉੱਤੇ ਨਜ਼ਰ ਬਣੀ ਰਹੇਗੀ। ਹਾਲ ਦੀ ਘੜੀ ਜੋ ਅਪਡੇਟ ਆਇਆ, ਕੋਰਟ ਦੇ ਵਿੱਚ ਸੁਣਵਾਈ ਜਿਹੜੀ ਹੋ ਰਹੀ ਹੈ ਸੀਏਐਸ ਦੇ ਵਿੱਚ, ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਭਾਰਤੀ ਵਕੀਲ ਨੇ ਇਹ ਪੱਖ ਆਪਣਾ ਰੱਖਿਆ ਕਿ ਜਾਂ ਤਾਂ ਫਾਈਨਲ ਮੁਕਾਬਲਾ ਕਰਵਾ ਲਓ, ਸਾਡੀ ਖਿਡਾਰਨ ਦੇ ਵਿੱਚ ਦਮ ਹੋਵੇਗਾ ਤਾਂ ਫਾਈਨਲ ਮੁਕਾਬਲਾ ਜਿੱਤ ਜਾਵੇਗੀ। ਜੇਕਰ ਉਹ ਫਾਈਨਲ ਮੁਕਾਬਲਾ ਨਹੀਂ ਵੀ ਜਿੱਤਦੇ ਜਾਂ ਫਾਈਨਲ ਮੁਕਾਬਲਾ ਨਹੀਂ ਹੁੰਦਾ ਤਾਂ ਘੱਟੋ ਘੱਟ ਸੈਮੀਫਾਈਨਲ ਜਿੱਤਣ ਦਾ ਜਿਹੜਾ ਇੱਕ ਚਾਂਦੀ ਦਾ ਤਗਮਾ ਹੈ ਉਹ ਜ਼ਰੂਰ Vinesh Phogat ਦਾ ਬਣਦਾ ਹੱਕ ਉਸ ਨੂੰ ਮਿਲਣਾ ਚਾਹੀਦਾ ਹੈ। ਦੇਖਦੇ ਹਾਂ ਕਿ ਕੋਰਟ ਦੇ ਵਿੱਚ ਚੱਲ ਰਹੀ ਸੁਣਵਾਈ ਦੇ ਦੌਰਾਨ ਫਾਈਨਲ ਨਤੀਜੇ ਦੇ ਉੱਤੇ ਫੈਸਲਾ ਕੀ ਆਉਂਦਾ ਹੈ ਔਰ ਇਸ ਦੇ ਬਾਰੇ ਜੋ ਵੀ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।